ਮੇਰੀ ਨਾ ਇੱਕ ਥਿਊਰੀ ਆ, ਜੇ ਮੈਂ ਕਹਾਂ ਵੀ ਡੀਪ ਸਟੇਟ ਨੇ ਦੁਨੀਆ ਨੂੰ ਨਾ 6-7 ਹਿੱਸਿਆਂ ਵਿੱਚ ਵੰਡਿਆ ਹੋਇਆ ਆ, ਜੋ ਸਾਡਾ ਦੁਨੀਆ ਦਾ ਫਿਊਚਰ ਆ। ਦੁਨੀਆ ਦਾ ਫਿਊਚਰ ਹੈਗਾ ਆ, ਸਭ ਤੋਂ ਪਹਿਲਾਂ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਤੁਹਾਡਾ ਫਿਊਚਰ ਆ। ਬਿਨਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਕੋਈ ਵੀ ਖੇਤਰ ਦੇ ਵਿੱਚ ਕੰਮ ਨਹੀਂ ਹੋ ਸਕਦਾ। ਜੇ ਤੁਸੀਂ ਟੀਚਰ ਬਣਨਾ ਆ, ਕੰਪਿਊਟਰ ਚਲਾਉਣਾ ਆਉਣਾ ਪੈਣਾ ਤੁਹਾਨੂੰ। ਕੰਪਿਊਟਰ ਦੇ ਉੱਪਰ ਅਟੈਂਡੈਂਸ ਲੱਗਦੀ ਆ, ਨੋਟਸ ਲਿਖੇ ਜਾਂਦੇ ਨੇ ਸਟੂਡੈਂਟਸ ਨੂੰ, ਉਹਨਾਂ ਨੂੰ ਟੈਸਟ ਵਗੈਰਾ, ਹੋਮਵਰਕ ਸਭ ਕੰਪਿਊਟਰ ਦੇ ਉੱਪਰ ਹੁੰਦਾ ਆ। ਜੇ ਖੇਤੀ ਤੁਸੀਂ ਕਰਨੀ, ਹੁਣ ਸਾਊਦੀ ਵਿੱਚ ਆਪਾਂ ਵੇਖ ਸਕਦੇ ਅਰਬ ਕੰਟਰੀਆਂ 'ਚ ਸਭ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਉੱਥੇ ਖੇਤੀ ਹੋ ਰਹੀ ਆ। ਆਟੋਮੈਟਿਕਲੀ ਟਰੈਕਟਰ ਚੱਲਦੇ ਨੇ, ਬੀਜ ਪਾਏ ਜਾਂਦੇ ਨੇ, ਫਸਲਾਂ ਹੋ ਰਹੀਆਂ ਨੇ, ਸਭ ਕੁਝ ਪਾਣੀ ਲੱਗ ਰਿਹਾ ਆ, ਸਭ ਥਰੂ AI। China ਦੇ ਵਿੱਚ ਤੁਸੀਂ ਵੇਖ ਲਓ, ਚਾਈਨਾ ਨੇ ਜ਼ੀਰੋ ਐਮਿਸ਼ਨ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਚੱਲਣ ਵਾਲੇ ਪੋਰਟ ਬਣਾ ਲਏ ਆ, ਜੋ ਉੱਥੇ ਸ਼ਿਪ ਅਨਲੋਡਿੰਗ ਵੀ ਰੋਬੋਟਸ ਕਰਦੇ ਨੇ, ਲੋਡਿੰਗ ਵੀ ਰੋਬੋਟਸ ਕਰਦੇ ਨੇ। ਉਸੇ ਤਰੀਕੇ ਨਾਲ ਇੱਕ ਚਾਈਨਾ 'ਚ ਇੱਕ ਫੈਕਟਰੀ ਆ, ਡਾਰਕ ਫੈਕਟਰੀ। ਉੱਥੇ ਸਾਰੀ ਫੈਕਟਰੀ 'ਚ ਕੋਈ ਬੰਦਾ ਨਹੀਂ ਹੈਗਾ, ਰੋਬੋਟਸ ਹੀ ਸਭ ਪ੍ਰੋਡਕਟ ਫੈਕਟਰੀ ਵਿੱਚ ਬਣਾ ਰਹੇ ਨੇ। ਸੋ ਇਹ ਫੈਕਟਰੀਆਂ ਨੂੰ ਚਲਾਉਣ ਵਾਲੇ ਜਿਹੜੇ ਅਮੀਰ ਲੋਕ ਆ ਨਾ, ਮੈਂ ਸਮਝਦਾ ਵੀ ਉਹ ਹੈਗੇ ਆ ਨੰਬਰ 1 ਕੈਟਾਗਰੀ। ਉਹਨਾਂ ਨੇ ਕੁਝ ਨਹੀਂ ਕਰਨਾ, ਚਿੱਲ ਹੀ ਮਾਰਨਾ ਉਹਨਾਂ ਨੇ। ਨੰਬਰ 2 ਕੈਟਾਗਰੀ 'ਚ ਤੁਸੀਂ ਲਾ ਲਓ ਵੀ ਛੋਟੇ-ਮੋਟੇ ਮਿਲੀਅਨਰ, ਵੀ ਜਿਹੜੇ ਵੀ ਕਈ ਕੰਪਨੀਆਂ ਕੰਟਰੋਲ ਕਰਦੇ ਨੇ, ਵੀ ਜਿਹੜੀਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਚੱਲਣਗੀਆਂ। ਨੰਬਰ 3 ਤੇ 4 ਦੇ ਉੱਪਰ ਦੁਨੀਆ ਦੇ ਉਹ ਲੋਕ ਵੀ ਜੋ ਇਹਨਾਂ ਦਾ ਸਾਰਾ ਐਮਪਾਇਰ ਨੂੰ ਚਲਾਉਣਗੇ, ਜੋ ਐਡਮਿਨਿਸਟ੍ਰੇਸ਼ਨ ਸਾਂਭਣਗੇ, ਜੋ ਇਹਨਾਂ ਦੇ ਅਕਾਊਂਟੈਂਟ ਬਣਨਗੇ, ਵੀ ਜੋ ਇਹਨਾਂ ਦੀ ਜੋ ਟੈਕਨੋਲੋਜੀ ਆ ਨਾ, ਉਹਨੂੰ ਜੋ ਰਿਪੇਅਰ ਕਰਨਗੇ ਟੈਕਨੋਲੋਜੀ ਨੂੰ, ਉਹਦੇ ਵਾਸਤੇ ਇੱਕ ਵਰਕ ਫੋਰਸ ਚਾਹੀਦੀ ਆ। ਉਹਦੇ ਵਿੱਚ ਚਾਈਨੀਜ਼ ਆਪਣੀ ਜਗ੍ਹਾ ਬਣਾ ਚੁੱਕਿਆ, ਕਾਫੀ ਹੱਦ ਤੱਕ ਇੰਡੀਆ ਦਾ ਬ੍ਰਾਹਮਣ ਆਪਣੀ ਜਗ੍ਹਾ ਬਣਾ ਚੁੱਕਿਆ ਆ। ਇੰਡੀਆ ਦੇ ਬ੍ਰਾਹਮਣ ਨੇ, ਚਾਈਨੀਜ਼ ਲੋਕਾਂ ਨੇ ਆਪਣੀ ਸਪੇਸ ਇਸ ਨਵੇਂ ਵਰਲਡ ਆਰਡਰ 'ਚ ਬਣਾ ਲਈ ਆ ਵੀ ਅਸੀਂ ਤੁਹਾਡੀ ਹੈਗੀ ਆ ਬੜੀ ਟੈਕਨੀਕਲ ਲੇਬਰ, ਜਿੱਦਾਂ ਦੀ ਵੀ ਤੁਹਾਨੂੰ ਲੇਬਰ ਚਾਹੀਦੀ ਆ ਟੈਕਨੋਲੋਜੀ ਰਿਲੇਟਡ, ਅਸੀਂ ਤੁਹਾਨੂੰ ਪ੍ਰੋਵਾਈਡ ਕਰਦੇ ਆ। ਅੱਗੇ ਆ ਜਾਂਦੇ ਆ, ਤੁਸੀਂ ਕਹਿ ਲਓ ਵੀ ਸਾਡੇ ਵਰਗੇ ਲੋਕ, ਪੰਜਾਬ ਦੇ ਲੋਕ, ਹਰਿਆਣਵੀ ਜਾਟ ਲਾ ਲਓ, ਇੰਡੀਆ ਦੇ ਤੁਸੀਂ ਗੁੱਜਰ ਲਾ ਲਓ, ਤੁਸੀਂ ਇੰਡੀਆ ਦੇ SC, BC, OBC ਤੁਸੀਂ ਲਾ ਲਓ, ਤੁਸੀਂ ਪਾਕਿਸਤਾਨ ਦੇ ਲੋਕ ਲਾ ਲਓ, ਅਫਰੀਕਾ ਦੇ ਲਾ ਲਓ, ਸਾਡੀ ਨਵੇਂ ਵਰਲਡ ਆਰਡਰ ਵਿੱਚ ਕੀ ਦੇਣਾ, ਅਸੀਂ ਕੀ ਦੇ ਸਕਦੇ ਹਾਂ? ਜਰਾ ਸੋਚੋ ਤੁਸੀਂ, ਨਹੀਂ ਦੇ ਸਕਦੇ ਕੁਝ। ਸਾਡਾ ਸਟਰਕਚਰ, ਸਾਡਾ ਢਾਂਚਾ ਕੀ ਐਜੂਕੇਸ਼ਨ ਦਾ? ਸਾਡਾ ਯੂਥ ਇਸ ਟਾਈਮ ਕੀ ਸੋਚ ਰਿਹਾ? ਤੁਸੀਂ ਆਪ ਯੰਗਸਟਰ ਹੋ ਜਿਹੜੇ ਵੀ ਮੈਨੂੰ ਸੁਣ ਰਹੇ, ਤੁਸੀਂ ਸੋਚੋ ਤੁਹਾਡੇ ਕੋਲ ਕਿਹੜੀ ਖੂਬੀ ਆ? ਦੁਨੀਆ ਦਾ ਫਿਊਚਰ ਹੈਗਾ ਆਰਟੀਫਿਸ਼ੀਅਲ ਇੰਟੈਲੀਜੈਂਸ, ਟੈਕਨੋਲੋਜੀ ਫਿਊਚਰ ਆ। ਤੁਹਾਨੂੰ ਟੈਕਨੋਲੋਜੀ ਆਉਂਦੀ ਆ ਕੋਈ? ਤੁਹਾਨੂੰ ਕੋਡਿੰਗ ਆਉਂਦੀ ਆ? ਤੁਹਾਨੂੰ ਕੁਆਂਟਮ ਆਉਂਦਾ ਆ? ਕੱਖ ਨਹੀਂ ਆਉਂਦਾ ਤੁਹਾਨੂੰ। ਸਾਨੂੰ ਕੀ, ਸਾਡੇ ਕੋਲ ਫਿਲਾਸਫੀ ਕਾਹਦੀ ਕੋਈ ਫਿਲਾਸਫੀ ਸਾਨੂੰ ਕੁਛ ਆਉਂਦਾ ਸਾਨੂੰ? ਅਸੀਂ ਨਹੀਂ ਦੇ ਸਕਦੇ। ਸਿੱਖਾਂ ਦੇ ਕੋਲ, ਦੁਨੀਆ ਦੀ ਮੈਂ ਗੱਲ ਨਹੀਂ ਕਰਦਾ, ਆਪਣੀ ਟੈਨਸ਼ਨ ਤੁਸੀਂ ਆਪ ਲਓ, ਅਸੀਂ ਬੜੀ ਟੈਨਸ਼ਨ ਲਈ ਦੁਨੀਆ ਦੀ। ਮੈਂ ਸਿੱਖਾਂ ਨੂੰ ਕਹਿਣਾ ਚਾਹੁੰਦਾ ਆ, ਸਾਡੇ ਕੋਲ ਕੀ ਆ, ਦੱਸੋ ਤਾਂ ਸਹੀ। ਪੰਜਾਬ ਦਾ ਯੂਥ ਕੀ ਆ? ਬਾਹਰਲਾ ਯੂਥ ਬੜਾ ਇੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਮਾਹਿਰ ਬਣ ਚੁੱਕਿਆ ਆ। ਕਿੱਥੇ ਅਸੀਂ? ਨਹੀਂ ਲੋੜ ਹੈਗੀ, ਨਹੀਂ ਲੋੜ ਹੈਗੀ। ਜੋ ਅਸੀਂ ਕੰਮ ਕਰ ਰਹੇ ਹਾਂ, ਇਹਦੀ ਫਿਊਚਰ।